ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਅਤੇ ਜਗ੍ਹਾ ਜਗ੍ਹਾ ਤੋਂ ਟੁੱਟੀ ਹੋਈ ਸੜਕ ਦੇ ਕਾਰਨ ਭਾਰੀ ਦਿੱਕਤਾਂ ਦਾ ਸਾਹਮਣਾ ਕਰ ਰਹੇ ਵਾਰਡ ਨੰਬਰ 13 ਨਜ਼ਦੀਕ ਗੈਸ ਗੋਦਾਮ ਵਾਸੀਆਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਨਗਰ ਕੌਂਸਲ ਮੁਕੇਰੀਆਂ ਅਤੇ ਸਰਕਾਰ ਪਾਸੋਂ ਜਲਦ ਉਹਨਾਂ ਦੀ ਸਮੱਸਿਆ ਦੇ ਹੱਲ ਦੀ ਮੰਗ ਕੀਤੀ ਗਈ ਹੈ। ਸਿਆਸੀ ਆਗੂ ਅਤੇ ਉੱਘੇ ਸਮਾਜ ਸੇਵਕ ਬਲਵਿੰਦਰ ਕੁਮਾਰ ਬਿੰਦਰ ਅਤੇ ਇਕੱਤਰ ਮੁਹੱਲਾ ਵਾਸੀਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਮੁਹੱਲੇ ਦੇ ਘਰਾਂ ਦੇ ਗੰਦੇ ਪਾਣੀ ਦੀ ਨਿਕਾਸੀ ਦਾ ਪੁਖਤਾ ਪ੍ਰਬੰਧ ਨਾ ਹੋਣ ਕਾਰਨ ਪਾਣੀ ਉਹਨਾਂ ਦੇ ਘਰਾਂ ਅਤੇ ਨਾਲੀਆਂ ਵਿੱਚ ਇਕੱਠਾ ਹੋਵੇਗਾ, ਜਿਸ ਨਾਲ ਹੋਰ ਪ੍ਰੇਸ਼ਾਨੀਆਂ ਹੋਣਗੀਆਂ। ਇਸ ਦੇ ਨਾਲ ਹੀ ਰੇਲਵੇ ਫਾਟਕ ਕ੍ਰਾਸ ਕਰ ਧਰਮਪੁਰ, ਸੁਲਹਿਰੀਆਂ ਖੁਰਦ ਸਮੇਤ ਕਈ ਪਿੰਡਾਂ ਨੂੰ ਮੁੱਖ ਮਾਰਗ ਨਾਲ ਜੋੜਨ ਵਾਲੀ ਮੁਹੱਲੇ ਨਾਲ ਲੱਗਦੀ ਸੜਕ ਜੋ ਜਗ੍ਹਾ ਜਗ੍ਹਾ ਤੋਂ ਟੋਏ ਪਏ ਹਨ, ਜਿਸ ਤੋਂ ਸਕੂਲੀ ਬੱਚੇ, ਬਜ਼ੁਰਗਾਂ ਸਮੇਤ ਸੈਂਕੜੇ ਵਾਹਨ ਲੰਘਦੇ ਹਨ ਅਤੇ ਸੜਕ ਤੇ ਟੋਏ ਹੋਣ ਕਾਰਨ ਕੋਈ ਨਾ ਕੋਈ ਹਾਦਸਾ ਵਾਪਰਨ ਦਾ ਖਤਰਾ ਬਣਿਆ ਰਹਿੰਦਾ ਹੈ। ਇਹਨਾਂ ਸਮੱਸਿਆਵਾਂ ਬਾਰੇ ਗੱਲਬਾਤ ਰਾਹੀਂ ਵਾਰਡ ਦੀ ਕੌਂਸਲਰ ਰਮਨ ਰਾਣੀ ਹੋਰਾਂ ਦੱਸਿਆ ਕਿ ਇਹਨਾਂ ਸਮੱਸਿਆਵਾਂ ਬਾਰੇ ਉਹਨਾਂ ਵੱਲੋਂ ਬਾਰ-ਬਾਰ ਮੀਟਿੰਗਾਂ ਦੌਰਾਨ ਜਾਣੂ ਕਰਵਾਇਆ ਗਿਆ ਹੈ, ਪਰ ਅਜੇ ਤੱਕ ਕੋਈ ਵੀ ਹੱਲ ਨਹੀਂ ਨਿਕਲਿਆ। ਇਸ ਸੰਬੰਧੀ ਬਲਵਿੰਦਰ ਕੁਮਾਰ ਬਿੰਦਰ ਦੀ ਅਗਵਾਈ ਵਿੱਚ ਮੁਹੱਲਾ ਵਾਸੀਆਂ ਵੱਲੋਂ ਨਗਰ ਕੌਂਸਲ ਦੇ ਈਓ ਦੇ ਨਾਂ ਐਸਓ ਨੂੰ ਦਿੱਤੇ ਮੰਗ ਪੱਤਰ ਰਾਹੀਂ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਨ ਅਤੇ ਸੜਕ ਬਣਾਉਣ ਦੀ ਮੰਗ ਕੀਤੀ ਗਈ ਹੈ। ਇਸ ਸਾਰੇ ਮਾਮਲੇ ਸੰਬੰਧੀ ਜਦੋਂ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਮਦਨ ਸਿੰਘ ਹੋਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸੜਕ ਬਣਾਉਣ ਅਤੇ ਬਰਸਾਤੀ ਪਾਣੀ ਸੰਬੰਧੀ PWD ਵਿਭਾਗ ਨੂੰ ਲਿਖਿਆ ਜਾਵੇਗਾ ਅਤੇ ਗੰਦੇ ਪਾਣੀ ਦੀ ਸਮੱਸਿਆ ਦੇ ਹੱਲ ਲਈ ਸੀਵਰ ਵਿਭਾਗ ਨੂੰ ਜਲਦ ਐਸਟੀਮੇਟ ਬਣਾ ਕੇ ਭੇਜਣ ਲਈ ਲਿਖਿਆ ਜਾ ਰਿਹਾ ਹੈ, ਤਾਂ ਜੋ ਲੋੜੀਂਦੇ ਫੰਡ ਜਾਰੀ ਕਰ ਨਗਰ ਕੌਂਸਲ ਨਾਲ ਸੰਬੰਧਿਤ ਸਮੱਸਿਆ ਦਾ ਹੱਲ ਕੀਤਾ ਜਾ ਸਕੇ। ਉਹਨਾਂ ਦੱਸਿਆ ਕਿ ਅਗਰ ਵਿਭਾਗਾਂ ਵੱਲੋਂ ਕੋਈ ਟੈਂਪਰੇਰੀ ਹੱਲ ਸੰਬੰਧੀ ਸੁਝਾਅ ਆਉਂਦਾ ਹੈ ਤਾਂ ਜਲਦ ਹੱਲ ਕੀਤਾ ਜਾਵੇਗਾ। ਟੁੱਟੀ ਸੜਕ ਸੰਬੰਧੀ ਜਦੋਂ PWD ਵਿਭਾਗ ਦੇ ਐਸਡੀਓ ਇੰਜੀਨੀਅਰ ਪਰਮਿੰਦਰ ਸਿੰਘ ਹੋਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਰੇਲਵੇ ਕ੍ਰਾਸਿੰਗ ਤੋਂ ਸਲਹਿਰੀਆਂ ਖੁਰਦ ਤੱਕ ਸੜਕ ਸੰਬੰਧੀ ਸਰਕਾਰ ਨੂੰ ਤਜਵੀਜ਼ ਭੇਜੀ ਜਾ ਚੁੱਕੀ ਹੈ ਅਤੇ ਮਨਜ਼ੂਰੀ ਮਿਲਣ ਤੇ ਪਹਿਲ ਦੇ ਆਧਾਰ ਤੇ ਸੜਕ ਬਣਾ ਲੋਕਾਂ ਨੂੰ ਸਮਰਪਿਤ ਕੀਤੀ ਜਾਵੇਗੀ। ਮੁਹੱਲਾ ਵਾਸੀਆਂ ਅਤੇ ਰਾਹਗੀਰਾਂ ਨੂੰ ਇਹਨਾਂ ਸਮੱਸਿਆਵਾਂ ਤੋਂ ਕਦੋਂ ਛੁਟਕਾਰਾ ਮਿਲਦਾ ਹੈ, ਦੇਖਣ ਵਾਲੀ ਗੱਲ ਇਹ ਹੋਵੇਗੀ। News Charda Punjab ਲਈ ਧਰਮਚੰਦ, ਮੁਕੇਰੀਆਂ।
ਅੱਜ ਵਾਰਡ ਨੰਬਰ 13 ਧਰਮਪੁਰ ਰੋਡ ਦੇ ਸਾਰੇ ਹੀ ਮੁਹੱਲਾ ਨਿਵਾਸੀ ਅੱਜ ਇੱਥੇ ਇਕੱਠੇ ਇਕੱਤਰ ਹੋਏ ਆ। ਉਹ ਇਸ ਸਮੱਸਿਆ ਕਿ ਜਿਹੜਾ ਪਹਿਲਾਂ ਸਾਡਾ ਮੁਹੱਲੇ ਦਾ ਜਿਹੜਾ ਪਾਣੀ ਦਾ ਨਿਕਾਸੀ ਸੀ, ਉਹ ਇੱਕ ਟੈਂਪਰੇਰੀ ਸੀ, ਜਿਸ ਦੇ ਸਬੰਧ ਦੇ ਵਿੱਚ ਅਸੀਂ ਪਿਛਲੇ ਜਿਹੜੇ ਕਮਲ ਜਿੰਦਰ ਈਓ ਸਾਹਿਬ ਸੀ, ਉਹ ਮੌਕਾ ਵੀ ਦੇਖ ਕੇ ਗਿਆ, ਪਰ ਲੇਕਿਨ ਇਸ ਦਾ ਸਮੱਸਿਆ ਦਾ ਹੱਲ ਕੋਈ ਨਹੀਂ ਕੱਢਿਆ ਗਿਆ। ਦੂਸਰਾ ਕਿ ਜਿਹੜੀ ਸਾਡੀ ਧਰਮਪੁਰ ਰੋਡ ਦੀ ਜਿਹੜੀ ਸੜਕ ਹੈ ਮੇਨ, ਉਹ ਬਹੁਤ ਹੀ ਜ਼ਿਆਦਾ ਹਾਲਤ ਗੰਭੀਰ ਹੈ। ਜਿਹੜਾ ਇਹਦਾ ਹੱਲ ਹੈ, ਉਹ ਪਰਮਾਨੈਂਟਲੀ ਕੋਈ ਹੱਲ ਨਹੀਂ ਕੀਤਾ ਜਾਂਦਾ। ਅੱਜ ਸਾਰੀਆਂ ਹੀ ਰਮਨ ਰਾਣੀ ਐਮਸੀ ਔਰ ਜਿੰਨਾ ਮੇਰੇ ਮਹੱਲੇ ਦੇ ਮਾਤਾਵਾਂ, ਭੈਣਾਂ ਵਾ, ਭਰਾ ਮੇਰੇ ਸਾਰੇ ਇਕੱਠੇ ਹੋਏ ਆ। ਅੱਜ ਇਸ ਸਮੱਸਿਆ ਦਾ ਹੱਲ ਅਸੀਂ ਤੁਹਾਨੂੰ ਤੁਹਾਡੇ ਚੈਨਲ ਜ਼ਰੀਏ ਉਸ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਔਰ ਕਮੇਟੀ ਦੇ ਪ੍ਰਧਾਨ ਤੇ ਈਓ ਸਾਹਿਬ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅੱਜ ਅਸੀਂ ਸ਼ਾਂਤੀਪੂਰਵਕ ਜਿਹੜਾ ਆ ਇਹ ਜਿਹੜਾ ਮੰਗ ਪੱਤਰ ਈਓ ਸਾਹਿਬ ਦੇ ਪ੍ਰਧਾਨ ਜੀ ਨੂੰ ਵੀ ਦੇਵਾਂਗੇ ਕਿ ਜਿਹੜਾ ਸੜਕ ਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ ਔਰ ਪਾਣੀ ਦੀ ਪੱਕੀ ਨਿਕਾਸੀ ਜਿਹੜੀ ਆ ਕਿ ਜਲਦੀ ਤੋਂ ਜਲਦੀ ਕੀਤੀ ਜਾਵੇ, ਕਿਉਂਕਿ ਰੇਲਵੇ ਨੇ ਪਾਣੀ ਬਿਲਕੁਲ ਬੰਦ ਕਰਤਾ। ਜੇ ਥੋੜੇ ਦਿਨ ਦੇ ਵਿੱਚ ਇਹਦਾ ਹੱਲ ਨਾ ਹੋਇਆ ਤੇ ਇਹੀ ਪਾਣੀ ਲੋਕਾਂ ਦੇ ਘਰਾਂ 'ਚ ਅੰਦਰ ਜਾਊਗਾ। ਮੈਂ ਕਹਿੰਦਾ ਹੱਥ ਜੋੜ ਕੇ ਨਗਰ ਕੌਂਸਲ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਤੇ ਈਓ ਸਾਹਿਬ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ, ਨਹੀਂ ਤਾਂ ਇਹ ਸੰਘਰਸ਼ ਤੇਜ਼ ਕੀਤਾ ਜਾਊਗਾ, ਸੜਕਾਂ ਤੇ ਵੀ ਉਤਰਾਂਗੇ ਔਰ ਕਮੇਟੀ ਦਾ ਘਿਰਾਓ ਵੀ ਕਰਾਂਗੇ।
ਮੇਰਾ ਨਾਮ ਵੀਨਾ ਜੋਸ਼ੀ।
ਵੀਨਾ ਜੀ, ਕੀ ਇਹ ਸਮੱਸਿਆ ਤੁਹਾਡਾ?
ਸਾਡੇ ਮੁਹੱਲੇ 13 ਨੰਬਰ ਵਾਰਡ ਦੇ ਵਿੱਚ ਸੜਕ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ ਹੈ, ਜਿਹੜਾ ਕਿ ਬਿਲਕੁਲ ਵੀ ਸਰਕਾਰ ਧਿਆਨ ਨਹੀਂ ਦੇ ਰਹੀ ਹੈ। ਕਿੰਨੀ ਵਾਰੀ ਇਹਨਾਂ ਨੂੰ ਐਪਲੀਕੇਸ਼ਨ ਦਿੱਤੀਆਂ ਗਈਆਂ, ਪਰ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਬਾਕੀ ਇੱਕ ਹੈਗਾ ਪਾਣੀ ਦੀ ਨਿਕਾਸੀ, ਉਹ ਸਾਡੇ ਪਾਣੀ ਉਹ ਰੇਲਵੇ ਵਾਲਿਆਂ ਨੇ ਬੰਦ ਕਰ ਦਿੱਤਾ ਹੈ, ਤੇ ਜਿਹਦੇ ਕਰਕੇ ਪਾਣੀ ਸਾਰਾ ਬਾਹਰ ਆ ਰਿਹਾ, ਲੋਕਾਂ ਦੇ ਘਰ ਤੱਕ ਪਹੁੰਚ ਜਾਣਾ ਹੈ, ਕਿਉਂਕਿ ਅੱਗੇ ਬੰਦ ਹੋ ਗਿਆ ਹੈ। ਤੇ ਇਹਦੇ ਤੁਸੀਂ ਇਸ ਸਮੱਸਿਆ ਦਾ ਕੋਈ ਹੱਲ ਕੀਤਾ ਜਾਏ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ। ਅਸੀਂ ਵਾਰਡ ਨੰਬਰ 13 ਦੇ ਨਿਵਾਸੀ ਹਾਂ। ਅਸੀਂ ਕਾਫੀ ਦੇਰ ਤੋਂ ਜਿਹੜਾ ਮਿਊਨਿਸਪਲ ਕਮੇਟੀ ਨੂੰ ਜਿਹੜਾ ਬਾਰ-ਬਾਰ ਕਹਿ ਰਹੇ ਹਾਂ, ਸਾਡੀ ਪਾਣੀ ਦੀ ਜਿਹੜੀ ਨਿਕਾਸੀ ਕੀਤੀ ਜਾਏ। ਪਹਿਲਾਂ ਟੈਂਪਰੇਰੀ ਤੌਰ ਤੇ ਇਹਨਾਂ ਨੇ ਨਿਕਾਸੀ ਕੀਤੀ ਸੀਗੀ, ਜਿਹੜੀ ਕਿ ਰੇਲਵੇ ਦੇ ਕੰਮ ਕਰਕੇ ਬੰਦ ਹੋ ਗਈ ਹੈ। ਹੁਣ ਇਹਨੂੰ ਜਿਹੜਾ ਹੈਗਾ ਪਰਮਾਨੈਂਟ ਤੌਰ ਤੇ ਜਿਹੜਾ ਇਹਦੀ ਨਿਕਾਸੀ ਕੀਤੀ ਜਾਏ, ਵੀ ਸਾਡੀ ਜਿਹੜੀ ਸਮੱਸਿਆ ਸੁਣੀ ਜਾਵੇ। ਦੂਜੀ ਹੈ ਸਾਡੀ ਸੜਕ ਦੀ ਸਮੱਸਿਆ। ਇਹ ਸੜਕ ਇੰਨੀ ਟੁੱਟ ਗਈ ਹੈ ਵੀ ਆਏ ਦਿਨ ਕੋਈ ਨਾ ਕੋਈ ਬੰਦਾ ਜਿਹੜਾ ਇਸ ਸੜਕ ਤੋਂ ਡਿੱਗਿਆ ਹੁੰਦਾ ਹੈ। ਜਿਹੜੀ ਇਸ ਸੜਕ ਨੂੰ ਜਿਹੜਾ ਬਣਾਇਆ ਜਾਏ। ਸਰਕਾਰ ਤੋਂ ਇਹੀ ਦੋ ਮੰਗਾਂ ਨੇ। ਇਹਨਾਂ ਕੌਂਸਲ ਮੁਕੇਰੀਆਂ ਨੇ ਵੀ ਬਾਰ-ਬਾਰ ਆਪਾਂ ਚੇਤਾਵਨੀ ਦੇ ਰਹੇ ਹਾਂ ਵੀ ਨਹੀਂ ਤੇ ਫਿਰ ਅਸੀਂ ਆਪਣਾ ਜਿਹੜਾ ਹੈਗਾ ਪ੍ਰਦਰਸ਼ਨ ਜਿਹੜਾ ਤੇਜ਼ ਕਰਾਂਗੇ। ਬਰਸਾਤਾਂ ਦਾ ਟਾਈਮ ਹੈ ਜੀ, ਜਿਹੜਾ ਇਹ ਪਾਣੀ ਹੈਗਾ ਹੈ, ਇਹਦੇ ਬੰਦ ਹੋਣ ਕਰਕੇ ਇਹ ਬੈਕ ਘਰਾਂ ਦੇ ਵਿੱਚ ਜਾ ਰਿਹਾ ਹੈ, ਜਿਹਦੇ ਨਾਲ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ ਘਰਾਂ ਦੇ ਵਿੱਚ। ਇਸ ਕਰਕੇ ਇਹਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਏ।
ਮੈਂ ਐਮਸੀ ਵਾਰਡ ਨੰਬਰ 13 ਰਮਨ ਰਾਣੀ। ਮੈਂ ਕਮੇਟੀ ਦੇ ਵਿੱਚ ਹਰ ਮੀਟਿੰਗ ਦੇ ਵਿੱਚ ਇਹ ਆਵਾਜ਼ ਉਠਾਉਂਦੀ ਹਾਂ ਕਿ ਸਾਡੀ ਪਾਣੀ ਦੇ ਜਿਹੜੇ ਨਾਲੇ ਦੀ ਨਿਕਾਸੀ ਇਹ ਕੀਤੀ ਜਾਏ, ਪਰ ਕੋਈ ਸੁਣਾਈ ਨਹੀਂ ਹੋ ਰਹੀ। ਤੇ ਇੱਕ ਸਾਡੀ ਸੜਕ ਬਹੁਤ ਖਰਾਬ ਹੋ ਗਈ ਆ, ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੈ, ਬਜ਼ੁਰਗਾਂ ਨੂੰ ਬਹੁਤ ਪਰੇਸ਼ਾਨੀ ਆ, ਐਕਸੀਡੈਂਟ ਹੋਣ ਦਾ ਖਤਰਾ ਹੈ। ਤੇ ਇਹਦੇ ਗੌਰ ਕੀਤਾ ਜਾਏ ਤੇ ਪੰਜਾਬ ਸਰਕਾਰ ਤੋਂ ਬੇਨਤੀ ਕਰਦੀ ਹਾਂ ਵੀ ਸੜਕ ਬਣਵਾਈ ਜਾਏ ਤੇ ਸਾਡੇ ਨਾਲੇ ਦਾ ਪ੍ਰਬੰਧ ਕੀਤਾ ਜਾਵੇ।
ਜਿੱਥੋਂ ਤੱਕ ਨਾ ਤੁਸੀਂ ਗੱਲ ਕੀਤੀ ਹੈ ਕਿ ਉਹਦਾ ਕੀ ਆਪਾਂ ਹੱਲ ਕੱਢਾਂਗੇ, ਅਸੀਂ ਫਿਲਹਾਲ ਜੋ ਸਾਨੂੰ ਇਹਨਾਂ ਦਾ ਇੱਥੋਂ ਪ੍ਰਾਪਤ ਹੋਇਆ ਸਾਨੂੰ ਮੰਗ ਪੱਤਰ, ਉਹਦੇ ਅਨੁਸਾਰ ਜਿਹੜੀ ਤੇ ਸੜਕ ਬਣਨੀ ਆ ਔਰ ਜਿਹੜਾ ਗੰਦੇ ਪਾਣੀ ਦਾ ਨਿਕਾਸ ਨਾਲ ਨਾਲ ਬਰਸਾਤੀ ਪਾਣੀ ਆ, ਉਹ PWD ਨੂੰ ਲਿਖਣ ਲਈ ਕਵਾਂਗੇ, ਕਰਨ ਲਈ ਕਵਾਂਗੇ, ਐਸਟੀਮੇਟ ਬਣਾਉਣ ਔਰ ਸੜਕ ਦੇ ਨਾਲ ਉਹ ਨਾਲਾ ਵੀ ਉਸਾਰਨ, ਠੀਕ ਹੈ, ਉਹਦਾ ਪਾਣੀ ਉਹ ਕਰ ਲੈਣਗੇ, ਸਹੀ ਕਰ ਲੈਣਗੇ। ਔਰ ਬਾਕੀ ਜਿਹੜਾ ਸੀਵਰ ਵਾਲਾ ਆ, ਉਹ ਅਸੀਂ ਸੀਵਰੇਜ ਡਿਪਾਰਟਮੈਂਟ ਨੂੰ, ਪਾਣੀ ਵਾਲੇ ਡਿਪਾਰਟਮੈਂਟ ਨੂੰ ਲਿਖ ਕੇ ਭੇਜ ਰਹੇ ਹਾਂ ਕਿ ਤੁਸੀਂ ਸਾਨੂੰ ਜਲਦੀ ਤੋਂ ਜਲਦੀ ਦਾ ਐਸਟੀਮੇਟ ਬਣਾ ਕੇ ਦਿਓ, ਤਾਂ ਕਿ ਅਸੀਂ ਨਗਰ ਕੌਂਸਲ 'ਚ ਉਹਨਾਂ ਨੂੰ ਜੋ ਫੰਡ ਚਾਹੀਦੇ ਆ ਉਹ ਦੇ ਕੇ ਉਹਨੇ ਕੁ ਏਰੀਏ ਦਾ 60, 70, 80, 90, 100 ਘਰਾਂ ਦਾ ਅਸੀਂ ਉਹ ਪਾਣੀ ਦਾ ਜਿਹੜਾ ਸਿਸਟਮ ਉਹ ਠੀਕ ਕਰ ਸਕੀਏ, ਜਿਹੜਾ ਨਗਰ ਕੌਂਸਲ ਨਾਲ ਸੰਬੰਧਿਤ ਹੈ।
ਕਿੰਨੇ ਕੁ ਸਮੇਂ ਵਿੱਚ ਨਿਜਾਤ ਮਿਲ ਜਾਏਗੀ ਇਹਨਾਂ ਸਮੱਸਿਆ ਦੇ ਉੱਤੋਂ?
ਦੇਖੋ, ਸਾਡੇ ਵੱਲੋਂ ਕੰਮ ਇਸ ਹਫਤੇ ਕਰਤਾ ਜਾਊਗਾ। ਬਾਕੀ ਐਸਟੀਮੇਟ ਜਿਹੜੇ ਬਣਾਉਣੇ ਆ ਜਾਂ ਕੰਮ ਕਰਨੇ ਆ, ਉਹ ਦੋਨਾਂ ਡਿਪਾਰਟਮੈਂਟਾਂ ਨੇ ਅਲੱਗ-ਅਲੱਗ ਕਰਨੇ ਆ, ਅਲੱਗ-ਅਲੱਗ ਕਰਨੇ ਆ। ਤੇ ਐਸਟੀਮੇਟ ਸੀਵਰੇਜ ਬੋਰਡ ਨੇ ਬਣਾਉਣਾ, ਬਣਾਉਣ ਤੋਂ ਬਾਅਦ ਸਾਨੂੰ ਐਸਟੀਮੇਟ ਭੇਜਣਗੇ, ਫਿਰ ਅਸੀਂ ਉਹ ਮੀਟਿੰਗ 'ਚ ਰੱਖਾਂਗੇ। ਮੀਟਿੰਗ 'ਚ ਰੱਖਣ ਤੋਂ ਬਾਅਦ ਸਾਡੀ ਪ੍ਰੋਸੀਡਿੰਗ ਪਾਸ ਹੋਏਗੀ। ਉਹ ਜਿੰਨਾ ਟਾਈਮ ਨੈਚੁਰਲ ਲੱਗਦਾ, ਉਹ ਤਾਂ ਲੱਗਣਾ ਹੈ। ਠੀਕ ਹੈ ਜੀ। ਔਰ ਜਿਹੜਾ ਸੜਕ ਵਾਲਾ ਕੰਮ ਆ, ਉਹ ਤੁਸੀਂ ਡਿਪਾਰਟਮੈਂਟ ਨੂੰ, PWD ਨੂੰ ਪੁੱਛ ਸਕਦੇ ਵੀ ਕਿੰਨਾ ਟਾਈਮ ਲਾਉਣਗੇ ਜਾਂ ਕਦੋਂ ਲੁੱਕ ਪਾ ਸਕਦੇ ਆ। ਔਰ ਜੋ ਅਗਰ ਉਹਦੇ ਵਿੱਚ ਵੀ ਸਾਨੂੰ ਕੋਈ ਟੈਂਪਰੇਰੀ ਅਰੇਂਜਮੈਂਟ ਕਰਨ ਦੀ ਕੋਈ ਸੁਜੈਸ਼ਨ ਆ ਗਿਆ ਜਾਂ ਸਾਨੂੰ ਦੋਨਾਂ ਵਿਭਾਗਾਂ ਵੱਲੋਂ ਆ ਗਿਆ ਵੀ ਅਸੀਂ ਆਹ ਕਰ ਸਕਦੇ ਹਾਂ ਨਗਰ ਕੌਂਸਲ ਦੀ ਹੈਲਪ ਨਾਲ, ਉਹ ਅਸੀਂ ਤੁਰੰਤ ਕਰ ਦਿਆਂਗੇ, ਚਾਹੇ ਸਾਨੂੰ 2 ਦਿਨ ਲੱਗਣ, ਚਾਹੇ ਉਹ 'ਚ 2 ਹਫ਼ਤੇ ਲੱਗਣ, ਉਹ ਅਸੀਂ ਕਰ ਦਿਆਂਗੇ।
ਜਿਸ ਸੜਕ ਬਾਰੇ ਤੁਸੀਂ ਗੱਲ ਕਰ ਰਹੇ ਹੋ, ਇਹ ਸੜਕ ਰੇਲਵੇ ਕ੍ਰੋਸਿੰਗ ਤੋਂ ਲੈ ਕੇ ਸਲਹਿਰੀਆਂ ਖੁਰਦ, ਜਿਹਦਾ ਨਾਮ ਮੁਕੇਰੀਆਂ ਤੋਂ ਸਲਹਿਰੀਆਂ ਖੁਰਦ ਹੈ, ਜਿਹੜੀ ਕਿ ਮਹੀਨਾ 6 2016 ਵਿੱਚ ਆਖਰੀ ਵਾਰ ਰਿਪੇਅਰ ਕੀਤੀ ਗਈ ਸੀ। ਉਸ ਤੋਂ ਬਾਅਦ ਹੁਣ ਇਹਦੀ ਰਿਪੇਅਰ ਜਿਹੜੀ ਡਿਊ ਆ, ਔਰ ਇਹ ਰਿਪੇਅਰ ਮੈਡਮ DC ਜੀ ਦੇ ਸਿਗਨੇਚਰਾਂ ਵਿੱਚ ਸਰਕਾਰ ਨੂੰ ਇਹਦੀ ਤਜਵੀਜ਼ ਜਾ ਚੁੱਕੀ ਆ। ਤਜਵੀਜ਼ ਔਰ ਇਹਦੀ ਅਪਰੂਵਲ ਆਉਣ ਤੇ, ਧਨ ਪ੍ਰਾਪਤ ਹੋਣ ਦੇ ਪਹਿਲ ਦੇ ਆਧਾਰ ਤੇ ਇਹ ਸੜਕ ਜਿਹੜੀ ਆ ਬਣਾ ਕੇ ਲੋਕਾਂ ਨੂੰ ਸਮਰਪਿਤ ਕਰ ਦਿੱਤੀ ਜਾਵੇਗੀ।
ਜੇ ਗੱਲ ਕਰੀਏ ਤਾਂ ਕਿੰਨੇ ਕੁ ਸਮੇਂ ਤੱਕ ਇਹਨਾਂ ਨੂੰ ਲੱਗੇਗਾ ਜੀ ਇਸ ਚੀਜ਼ ਨੂੰ?
ਬਹੁਤ ਜਲਦੀ ਆ ਜਾਣੀ ਆ, ਕਿਉਂਕਿ ਕਾਫੀ ਦੇਰ ਦਾ ਪ੍ਰੋਜੈਕਟ ਇਹ ਲਟਕਿਆ ਹੋਇਆ, ਕਿਉਂਕਿ ਇਹ 6/16 ਦੀ ਡਿਊ ਸੀਗੀ, 3/18 ਤੱਕ ਹੁਣ ਪ੍ਰੋਗਰਾਮ ਉਹਨਾਂ ਨੇ ਮੰਗ ਲਿਆ, ਯਾਨੀ ਕਿ ਤਕਰੀਬਨ 3 ਸਾਲ ਦਾ ਪ੍ਰੋਗਰਾਮ ਡਿਊ ਪਿਆ ਔਰ ਜਲਦੀ ਹੀ ਹੋ ਜਾਏਗੀ।